ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤੋਕੜ ਗੱਬਣ, ਚੈੱਕ ਪਾਸ ਆ ਬਾਈ, ਤੇ ਦੋ ਆ ਗਈਆਂ ਬਾਈ ਕੋਲੇ ਤੋਕੜ ਬੈੜਾਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰਦੇ ਹਾਂ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ ਬਾਈ?
ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ?
ਕੰਮ ਕਾਰ ਵਧੀਆ ਬਈ।
ਠੀਕ ਹੈ ਬਾਈ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਮਨੂ ਆ, ਪਿੰਡ ਕੋਠਾ ਗੁਰੂ ਆ, ਤਹਿਸੀਲ ਫੂਲ ਆ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ।
ਨੇੜੇ ਭਗਤਾ ਰਹਿ ਗਿਆ 2 ਕਿਲੋਮੀਟਰ ਤਾਂ ਆਪਾਂ ਨੂੰ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ ਆਪਣਾ।
94631 95328 ਬਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਈ ਮਨੂ ਫਿਰ ਇੱਕ ਤੋਕੜ ਗੱਬਣਾ ਜਾਂ?
ਹਾਂ, ਇੱਕ ਤੋਕੜ ਗੱਬਣਾ ਬਈ।
ਦੋ ਤੋਕੜਾ?
ਦੋ ਤੋਕੜਾਂ।
ਠੀਕ ਹੈ ਬਾਈ। ਪਹਿਲੇ ਨੰਬਰ ਵਾਲੀ ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਆ ਬਈ।
ਕਿੰਨਾ ਕੁ ਟਾਈਮ ਹੋ ਗਿਆ ਬਾਈ?
ਸੂਈ ਨੂੰ ਤਾਂ ਹੈਗੇ ਯਾਰ ਮਹੀਨੇ ਡੂਢ ਮਹੀਨੇ ਸੂਈ ਲਾ ਲਾ, ਦੁੱਧ ਹੈਗਾ 12 ਕਿਲੋ।
ਠੀਕ ਹੈ ਬਾਈ।
ਦੋਨਾਂ ਵੇਲਿਆਂ ਦਾ।
ਮੰਨ ਕੇ ਚੱਲੋ ਜੇ ਕੋਈ ਵੀਰ ਤਿੰਨਾਂ ਗਾਵਾਂ ਦੀ ਕੋਈ ਦੋ ਟਾਈਮ ਜਾਂ ਚਾਰ ਟਾਈਮ ਚਵਾਈ ਕਰਨੀ।
ਹਾਂ, ਉਹ ਆਦੀ ਕਰ ਲੈ ਤਸੱਲੀ।
ਤੇ ਬਾਕੀ ਥਣ ਬੜਾ ਚੰਗਾ ਲੱਗਿਆ ਮੈਨੂੰ ਹਨਾ।
ਹਾਂ, ਥਣ ਥੁਣ ਬਹੁਤ ਵਧੀਆ ਬਈ।
ਸਹੀ ਗੱਲ ਆ। ਲੈ ਗੁਲਾਬੀ ਥਣ। ਮਨੂ ਬਾਈ ਚੋਣ ਚਵਾ ਕਿਸ ਤਰ੍ਹਾਂ ਦਾ?
ਚੁਆਈ ਦਾ ਵਧੀਆ ਬਈ।
ਠੀਕ ਹੈ, ਚਵਾਈ ਬਾਈ ਕਹਿੰਦਾ ਇੱਕ ਨੰਬਰ, ਥਣ ਆ ਗਿਆ ਗੁਲਾਬੀ, ਬਹੁਤ ਸੋਹਣਾ।
ਬਾਕੀ ਲੇਵੇ ਵਾਲੀ ਬੈੜ ਐ ਨਹੀਂ।
ਬਾਈ ਜਾਤ ਬਹੁਤ ਆ ਮਨੂ ਹਨਾ।
ਹਾਂ ਹਾਂ, ਜਾਤ ਬਹੁਤ ਆ ਬਈ।
ਦੇਖ ਬਾਈ ਬਰੀਡ ਕਿਆ ਬਾਤ ਆ, ਬੋਦੀ ਬਾਦੀ ਚੈੱਕ ਕਰੋ ਬੈੜ ਦੀ, ਬੜੀ ਚੰਗੀ ਆ, ਚਮਕ ਦਮਕ ਵਾਲੀ ਬੈੜ ਆ, ਲਿੱਸੀ ਨਹੀਂ ਲਾਮੀ ਨਹੀਂ ਕਿ ਨਹੀਂ ਬਾਈ।
ਹਾਂ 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 ਹਾਂ।
ਬਾਕੀ ਲੇਵਾ ਵੀ ਬਹੁਤ ਚੰਗਾ ਯਾਰ।
ਲੇਵਾ ਬਹੁਤ ਆ ਬਾਕੀ ਬਈ। ਹਜੇ ਟਾਈਮ ਹੀ 9 ਹੀ ਵੱਜੇ ਹੋਣਗੇ।
ਸਹੀ ਗੱਲ, ਸਹੀ ਗੱਲ ਆ। ਲੇਵੇ ਦੀ ਫੀਡਿੰਗ ਫੂਟਿੰਗ ਚੈੱਕ ਕਰ ਸਕਦਾ ਬਾਈ, ਬਹੁਤ ਚੰਗਾ ਲੇਵਾ ਕਰਮ ਵਾਲੀ ਨੂੰ।
ਹਾਂ।
ਬਾਕੀ ਕੱਦ ਵਜਨ ਵਾਲੀ ਬੈੜ ਹੈਗੀ।
ਹੂੰ ਹੂੰ। ਹਾਂ ਹਾਂ।
ਖੋਲੀ ਬਾਈ ਮੈਨੂੰ ਤੋਰ ਤੇ ਖੋਲ ਕੇ ਮਾੜੀ ਜੀ। ਬਾਕੀ ਲਿੱਸੀ ਨਹੀਂ ਲਾਮੀ ਨਹੀਂ, ਪਲੀ ਸਮੀ ਚੰਗੀ ਆ ਬਾਈ, ਕੱਦ ਵੈਲ ਵਾਲੀ, ਕੱਦ ਬੈੱਡ ਵਾਲੀ ਆ।
ਹਾਂ ਹਾਂ। ਦੂਜਾ ਸੂਆ ਬਾਕੀ। ਹਾਂ
ਨਾਲੇ ਹੋਰ ਗੱਲ ਆ ਗਈ, ਆਏ ਨਹੀਂ ਹੈਗੇ ਵੀ ਲਿੱਸੜ ਜੀ ਆ ਕਿ ਨਹੀਂ।
ਹਾਂ ਹਾਂ, ਲੇਵੇ ਵਾਲੀ ਗਾਂ ਯਾਰ, ਐ ਨਹੀਂ ਕੋਈ।
ਸਹੀ ਗੱਲ ਆ, ਪੂਰੇ ਚੰਗੇ ਵਜਨ ਵਾਲੀ ਬੈੜ ਆ ਬਾਈ। ਤੇ ਮੁੱਲ ਇਹਦਾ ਬਾਈ ਮੈਨੂੰ ਕੀ ਰਹੂ?
ਮੁੱਲ ਬਸ ਇਹ 25,000 ਦੇ ਦਾਂਗੇ ਆਪਾਂ ਯਾਰ।
ਹੋ ਜੂ ਥੋੜਾ ਘਣਾ ਮਾਨਤਾਨ।
ਹਾਂ, ਮਾਨਤਨ ਕਰ ਦਿਆਂਗੇ।
ਮੁੱਲ ਤਾਂ ਬਾਈ ਦੇ ਬਾਈ ਅੱਗੇ ਵੀ ਲੈਣ ਦੇਣੇ ਹੁੰਦੇ ਆ ਤੇ ਮੁੱਲ ਬਾਈ ਦੇ ਅੱਜ ਵੀ ਲੈਣ ਦੇਣੇ ਹੋਣਗੇ ਬਾਈ। ਬਾਈ ਕਹਿੰਦਾ 25,000 ਰੁਪਏ ਦੀ ਆਪਾਂ ਵੈੜ ਇਹ ਦੇ ਦਿਆਂਗੇ। ਬਾਕੀ ਇਹ ਨਹੀਂ ਹੈਗਾ ਵੀ ਕੱਦ ਵਜਨ ਵਾਲੀ ਵੈੜ ਆ, ਮੈਂ ਕਹਿਣਾ ਰੇਲ ਗੱਡੀ ਦੇ ਡੱਬੇ ਵਰਗੀ ਪਈ ਆ ਕਿ ਨਹੀਂ।
ਹਾਂ ਹਾਂ, ਲਿੱਸੀ ਲਾਮੀ ਨਹੀਂ ਬਈ।
ਸਹੀ ਗੱਲ ਆ, ਲਿੱਸੀ ਲਾਮੀ ਜੀ ਮੰਨ ਕੇ ਨਾ ਵੀ ਕੋਈ ਵੀਰ।
ਹਾਂ ਹਾਂ।
ਤੇ ਅੱਗੇ ਮੈਨੂੰ ਬਾਈ 2 ਨੰਬਰ ਤੇ।
ਹਾਂ, ਇਹਦਾ ਬੱਚਾ ਹੋ ਗਿਆ 3 ਕੁ ਮਹੀਨੇ ਸੂਈ ਨੂੰ।
ਠੀਕ ਆ, ਬੱਚਾ ਆ ਖੜਾ ਬਾਈ।
ਹਾਂ ਤੇ ਹਾਂ, ਬੱਚਾ ਆ ਖੜਾ, ਸਾਫ ਸੂਫ ਬਹੁਤ ਆ ਬੈੜ।
ਤੇ ਮੈਨੂੰ ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਹਾਂ ਹਾਂ, ਕਿਵੇਂ?
ਕਿੰਨਾ ਦੁੱਧ ਆ?
ਦੁੱਧ 10 ਕਿਲੋ ਦੋਨਾਂ ਵੇਲਿਆਂ ਦਾ।
ਠੀਕ ਆ। ਬਾਕੀ ਮੈਂ ਕਹਿਣਾ ਕੱਦ ਵਾਲੀਆਂ ਤਿੰਨੇ ਹੀ ਆ ਹਨਾ।
ਹਾਂ ਹਾਂ, ਕਰ ਲੈਂ, ਦੂਜਾ ਦੂਜਾ ਸੂਆ ਹੀ ਆ।
ਠੀਕ ਹੈ ਬਾਈ। ਬਾਕੀ ਕੱਦ ਵਜਨ ਵਾਲੀ ਆ ਇਹ ਵੀ ਬਾਈ, ਫੁੱਲ ਵਜਨ ਵਾਲੀ ਆ। ਤੇ ਥਣ ਲੇਵਾ ਆਪਾਂ ਇਹਦਾ ਚੈੱਕ ਕਰਾਉਣਾ। ਚੋਣ ਚ ਬਾ ਕਿਸ ਤਰ੍ਹਾਂ ਦਾ ਬਾਈ ਮੈਨੂੰ?
ਚੁਆਈ ਚੂਈ ਤਾਂ ਬਾਹਲੀ ਚੰਗੀ ਆ ਬਈ ਯਾਰ।
ਬਾਕੀ ਥਣ ਚੈੱਕ ਕਰਾਉਣਾ, ਬੜਾ ਚੰਗਾ ਥਣ ਆ ਗਿਆ ਹਨਾ।
ਹੂੰ ਹੂੰ ਹੂੰ।
ਸਹੀ ਗੱਲ ਆ ਬਾਈ। ਲੈ ਥਣਾ ਥੁਣਾ ਦਾ ਸਾਈਜ਼ ਚੈੱਕ ਕਰ ਸਕਦੇ, ਬਹੁਤ ਚੰਗਾ ਥਣ, ਕੱਲਾ ਕੱਲਾ ਥਣ ਲੱਗਿਆ ਵਾ, ਪੂਰੀ ਵਿੱਥੀ ਦੇ ਥਣ ਕਹਿ ਸਕਦੇ ਆ ਕਰਮ ਵਾਲੇ ਨੂੰ ਜਿਹੜਾ ਲੱਗਿਆ ਵਾਗਾ।
ਹੂੰ।
ਬਾਕੀ ਗੁਲਾਬੀ ਥਣ ਆ ਗਿਆ ਮਨੂ ਹਨਾ।
ਹਾਂ ਹਾਂ ਜੀ।
ਸਹੀ ਗੱਲ ਹੈ, ਲੈ ਕਿਆ ਬਾਤ ਆ ਬਾਈ, ਬਹੁਤ ਚੰਗਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਵਾ।
ਹੂੰ।
ਤੇ ਮਨੂ ਲੇਵੇ ਦੀ ਫਿਟਿੰਗ ਫੁਟਿੰਗ ਚੈੱਕ ਕਰਾ ਦੀ, ਬਹੁਤ ਚੰਗਾ ਹਵਾਨਾ ਆ ਗਿਆ ਨਾ।
ਲੇਵਾ ਤਾਂ ਬਾਹਲਾ ਸਾਫ ਆ, ਜਿੰਨਾ ਵੀ ਕਹਦੇ ਯਾਰ ਹੁੰਦਾ ਹੀ। ਵੇਖ ਲੈ ਲੇਵਾ ਦੂਵਾ ਤਾਂ।
ਸਹੀ ਗੱਲ ਆ, ਸਾਫ ਸੁਥਰੇ ਲੇਵੇ ਦੀ ਮਨੂੰ ਖੋਲ ਕੇ ਤਾਂ ਨਹੀਂ ਤੋਰਦੇ ਬਾਈ?
ਤੋਰਨੀ ਤੋਰ ਦਿੰਦੇ ਆ।
ਤੋਰਨੀ ਆ ਤੋਰ ਦੋ। ਥੋੜਾ ਜਿਹਾ ਬਾਈ ਮੰਨ ਕੇ ਚੱਲੋ ਨਾ ਬਾਈ
ਇਹ ਬੰਦੀ ਤੜਕੇ ਦੇ ਨਾਲ ਟੀਕਾ ਭਰਾਇਆ ਯਾਰ, ਥੋੜਾ ਜਿਹਾ ਕਰਦੀ ਆ।
ਠੀਕ ਹੈ ਬਾਈ।
ਤੇ ਉਹ ਕੋਈ ਚੱਕਰ ਨਹੀਂ ਦਿੱਕਤ ਇਹਨੂੰ।
ਉਹ
ਚੋਣ ਚੂਣ ਨੂੰ ਵਧੀਆ। ਬੱਚਾ ਇਹਦੇ ਮਗਰ।
ਤੇ ਮੁੱਲ ਇਹਦਾ ਬਾਈ ਮਨੂੰ?
ਮੁੱਲ ਦਾ ਬਸ 32,000 ਰੁਪਿਆ ਬਈ।
32,000?
ਹਾਂ ਹਾਂ।
ਹੋ ਜੂ ਥੋੜਾ ਘਣਾ ਮਾਨ ਮਾਨ ਤਾਨ ਬਾਈ ਕਹਿੰਦਾ ਕਰ ਦਿਆਂਗੇ ਬਾਈ।
ਹਾਂ, ਮਾਨ ਤਾਨ ਕਰਦੇ ਆ ਬਈ।
32,000 ਰੁਪਏ ਇਹਦਾ ਕਰਮ ਵਾਲੀ ਦਾ ਮੁੱਲ ਆ। ਬਾਕੀ ਥਣਾਂ ਥੁਣਾਂ ਦਾ ਗੈਪ ਵੀ ਚੈੱਕ ਕਰ ਸਕਦਾ, ਫੁੱਲ ਚੰਗਾ ਥਣ ਲੱਗਿਆ ਵਾ ਪੂਰੀ ਵਿੱਥੀ ਤੇ। ਬਾਕੀ ਤਾਰਾਂ ਦੇਈ ਜਾਂਦੀ ਆ ਹਨਾ?
ਹਾਂ ਹਾਂ, ਤਾਰਾਂ ਦੇਈ ਜਾਂਦੀ ਆ। ਟੀਕਾ ਹੋਰ ਭਰਾਵਾਂਗੇ ਹੱਥ ਨੇ ਜੇ ਕੋਈ ਸੌਦਾ ਹੋਵੇ ਤਾਂ ਕੀ ਕਹਿਣਾ ਤੈਨੂੰ।
ਠੀਕ ਹੈ ਵੀਰੇ। ਤੇ ਅੱਗੇ ਮਨੂ 3 ਨੰਬਰ ਤੇ ਬਾਈ ਕਿਹੜਾ ਸੂਆ ਆ ਗਈ ਬੈੜ?
ਇਹ ਬਈ ਹੁਣ ਤੀਜੇ ਸੂਏ ਬਾਅਦ ਗੱਭਣ ਆ, 2.5 ਮਹੀਨੇ ਦੀ।
ਚੈੱਕ ਪਾਸ।
ਚੈੱਕ ਪਾਸ ਕਰਾ ਕੇ ਲੈ ਜਾਵੇ ਅਗਲਾ।
ਦੇਖੋ ਮਨੂ ਤੁਹਾਡੀ ਤਸੱਲੀ ਕਰਾਈ ਵੀ ਹੈ, ਜੇ ਕੋਈ ਵੀਰ ਆਉਂਦਾ ਕਰਵਾ ਸਕਦਾ ਬਾਈ?
ਹਾਂ ਹਾਂ, ਉਹ ਕਰਾ ਸਕਦਾ ਬਈ।
ਠੀਕ ਹੈ ਬਾਈ ਕਹਿੰਦਾ ਆਪਣੀ ਬਾਈ ਤਸੱਲੀ ਕਰਾਈ ਵੀ ਆ, ਕੋਈ ਵੀਰ ਆਉਂਦਾ ਉਹ ਆਪਣੀ ਤਸੱਲੀ ਕਰਵਾ ਸਕਦਾ ਗਾ। ਬਾਕੀ ਥਣਾਂ ਥੁਣਾਂ ਦੀ ਸਾਫ ਸੁਥਰੀ, ਥਣ ਦੇਖੋ, ਸਫਾਈ ਬੜੀ ਆ ਲੇਵੇ ਦੀ ਯਾਰ।
ਹਾਂ ਹਾਂ, ਲੇਵਾ ਤਾਂ ਬੜਾ ਸਾਫ ਆ।
ਸਾਫ ਸੁਥਰੇ ਹਵਾਨੇ ਦੀ ਆ ਕਰਮ ਵਾਲੀ।
ਬਾਕੀ ਦੁੱਧ ਵੀ ਜਮਾ ਮੈਂ ਥੋੜਾ ਦੋ ਗਲਾਂਗ ਪੈਂਦਾ ਮਾੜਾ ਜਿਹਾ।
ਦੋ ਗਲਿਆਂ ਦੇ ਕਿੰਨਾ ਕੁ ਦਿੰਦਾ ਮਨੂ ਇਹ?
ਦੁੱਧ 9 ਕਿਲੋ ਡੱਬੇ ਵਾਲਾ, ਉਹ 10 ਹੀ, 9 ਦੇਵਾਂ ਮਿਣ ਕੇ।
ਠੀਕ ਆ। ਬਾਕੀ ਵਜਨ ਵਾਲੀ ਵੈੜ ਆ, ਮੂਹਰੇ ਚੰਗੀ ਤਿਆਰ ਹੋਣ ਵਾਲੀ ਆ।
ਹਾਂ, ਇਧਰੋਂ ਵਿਖਾ ਥਣ ਤੁਹਾਨੂੰ ਬਹੁਤ ਚੰਗਾ ਗੁਲਾਬੀ।
ਇਧਰੋਂ ਵੀ ਚੈੱਕ ਕਰ ਲਓ, ਗੁਲਾਬੀ ਥਣ ਆ, ਬਾਕੀ ਸਫਾਈ ਨਹੀਂ ਹੁੰਦੀ ਇਹ ਨਾ ਲੇਵੇ ਤੇ ਬੜੀ ਸਫਾਈ ਆ ਯਾਰ ਨਾ। ਕਿਆ ਬਾਤ ਆ ਬਾਈ। ਖੋਲ ਦੇ ਮਨੂ, ਇਹਨੂੰ ਵੀ ਤੋਰ ਦਿਓ ਬਾਈ। ਮਨੂ ਜੇ ਕੋਈ ਮੰਨ ਕੇ ਚੱਲੋ ਕੋਈ ਜੋੜਾ ਲੈਂਦਾ ਗਾ ਤਾਂ ਵਧੀਆ ਮਾਣ ਤਾਣ ਹੋ?
ਹਾਂ, ਕਰਦੇ ਆ ਕੋਈ।
ਠੀਕ ਆ, ਜੇ ਬਾਈ ਕਹਿੰਦਾ ਕੋਈ ਜੋੜਾ ਜਾਊਗਾ ਤਾਂ ਆਪਾਂ ਉਹੋ ਜਿਹਾ ਮਾਣ ਤਾਣ ਕਰ ਦਿਆਂਗੇ। ਬਾਕੀ ਇਹਦੀ ਵੈੜ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਾਹਲੇ ਵਜਨ ਵਾਲੀ ਵੈੜ ਆ ਹਨਾ।
ਹਾਂ, ਨਿੱਕੀ ਨਹੀਂ ਵੀ।
ਕਿੰਨਾ ਕੁ ਦੁੱਧ ਕੱਢਿਆ ਮਨੂ ਇਹਦਾ?
ਦੁੱਧ ਤਾਂ ਦੇ ਦੂ 22 23 ਕਿਲੋ ਦੇ ਦਿੰਦੀ ਆ।
ਠੀਕ ਆ।
ਪਿੰਡ ਵੀ ਲਈ ਸਾਡੇ।
ਬਾਕੀ ਤੋਰਾ ਤਾਰਾ ਬਾਈ ਇਹਦਾ ਚੈੱਕ ਕਰ ਸਕਦੇ, ਇੱਕ ਨੰਬਰ ਤੋਰਾ। ਰੰਗ ਰੂਪ ਦੀ ਗੱਲ ਕਰੀਏ, ਚਮਕ, ਸਾਈਨਿੰਗ, ਲਿੱਸੀ ਨਹੀਂ, ਲਾਮੀ ਨਹੀਂ, ਬਹੁਤ ਸੋਹਣਾ ਹਰ ਪੱਖ ਆ ਕਰਮ ਵਾਲੀ ਦਾ। ਤੇ ਮੁੱਲ ਇਹਦਾ ਮਨੂ ਫਿਰ ਬਾਈ?
ਮੁੱਲ ਉਹਦਾ 50 ਬਾ 1000 ਛੋਟ ਕਰਦੇ ਆ 50 ਚ ਯਾਰ।
49,000?
49,000।
ਠੀਕ ਹੈ ਬਾਈ, ਮੁੱਲ 50 ਬਾਈ ਕਹਿੰਦਾ 49,000 ਰੁਪਏ ਦੀ ਵੈੜ ਦੇ ਦਿਆਂਗੇ। ਬਾਕੀ ਮੰਗਣ ਨੂੰ ਭਾਵੇਂ ਜਿੰਨੇ ਮਰਜ਼ੀ ਮੰਗ ਲਓ, ਹਨਾ?
ਹਾਂ ਹਾਂ।
ਸਹੀ ਗੱਲ ਆ ਬਾਈ। ਤੇ ਮੁੱਲ ਬਾਈ ਨੇ ਬਾਈ ਇਹਦਾ ਵੀ ਜਾਇਜ਼ ਰੱਖਿਆ। ਕਿਸੇ ਵੀ ਵੀਰ ਨੂੰ ਤਿੰਨਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਵੇ, ਬਾਈ ਨਾਲ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।